ਐਸਜੀਪੀਸੀ ਦੇ ਵੱਲੋਂ ਨਰਾਇਣ ਸਿੰਘ ਚੌੜਾ ਯਾਨੀ ਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਕਰਨ ਵਾਲੇ ਨਰਾਇਣ ਚੌੜਾ ਨੂੰ ਪੰਥ ਚੋਂ ਛੇਕਣ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਹੀ ਹੁਣ ਦੱਸ ਦਈਏ ਕਿ ਭਾਈ ਰਣਜੀਤ ਸਿੰਘ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕੁਝ ਅਕਾਲੀ ਦਲ ਦੇ ਉੱਤੇ ਪਲਟਵਾਰ ਕੀਤੇ ਨੇ ਤੇ ਐਸਜੀਪੀਸੀ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਹੈ ਕਿ ਧਾਮੀ ਸਾਹਿਬ ਆਪਣੀ ਵਾਰ ਚੀਕਾਂ ਨਾ ਮਾਰਿਓ, ਹੁਣ ਨਰਾਇਣ ਸਿੰਘ ਚੌੜਾ ਨੂੰ ਨਹੀਂ ਸੁਖਬੀਰ ਸਿੰਘ ਬਾਦਲ ਨੂੰ ਪੰਥ ਚੋਂ ਛੇਕੋ। ਤੇ ਜਿਸ ਤੋਂ ਬਾਅਦ ਹੁਣ ਵੱਡੀ ਅਪੀਲ ਕੀਤੀ ਹੈ। ਦੂਜੇ ਪਾਸੇ ਕੁਝ ਪਲਟਵਾਰ ਆ ਜਿਹੜੇ ਕਿ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਉੱਤੇ ਸਾਧੇ ਗਏ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਭਾਈ ਰਣਜੀਤ ਸਿੰਘ ਦਾ ਕੀ ਕਹਿਣਾ ਹੈ।
ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਨੇ ਚਾਪਲੂਸੀ ਦੀਆਂ ਹੱਦਾਂ ਪਾਰ ਕਰ ਦਿੱਤੀਆਂ ਹੋਈਆਂ ਆ। ਉਹ ਸੁਖਬੀਰ ਸਿੰਘ ਬਾਦਲ ਦੇ ਇੰਨੇ ਜ਼ਿਆਦਾ ਤਲਵੇ ਚੱਟ ਰਹੇ ਆ ਕਿ ਸ਼੍ਰੋਮਣੀ ਕਮੇਟੀ ਦੇ ਸਮੂਹ ਅਧਿਕਾਰੀਆਂ ਨੂੰ, ਅੰਤਰਿਮ ਕਮੇਟੀ ਨੂੰ, ਜੋ ਭਾਈ ਨਰਾਇਣ ਸਿੰਘ ਚੌੜਾ ਨੂੰ ਪੰਥ ਵਿੱਚੋਂ ਛੇਕਣ ਦੀ ਮੰਗ ਕਰ ਰਹੇ ਆ, ਇਹਨਾਂ ਸਾਰੇ ਲੋਕਾਂ ਨੂੰ ਚਪਣੀ ਦੇ ਵਿੱਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਆ। ਤੁਸੀਂ ਲੋਕ ਉਦੋਂ ਕਿੱਥੇ ਸੀ, ਕਿਹੜੀਆਂ ਖੁੱਡਾਂ ਦੇ ਵਿੱਚ ਵੜੇ ਸੀ ਜਦੋਂ ਬਾਦਲਾਂ ਦੇ ਰਾਜ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਸਨ, ਜਦੋਂ ਸਾਡਾ ਇਸ਼ਟ, ਸਾਡਾ ਗੁਰੂ ਸੜਕਾਂ ਦੇ ਉੱਤੇ ਅੰਗ ਪਾੜ ਪਾੜ ਕੇ ਰੋਲਿਆ ਜਾ ਰਿਹਾ ਸੀ? ਇਹ ਸਾਰੇ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਨੇ ਉਦੋਂ ਕਿਉਂ ਨਾ ਮੀਟਿੰਗ ਸੱਦੀ? ਉਦੋਂ ਕਿਉਂ ਨਾ ਇਹਨਾਂ ਦੀ ਅੰਤਰਿਮ ਕਮੇਟੀ ਦੀ ਜਿਹੜੀ ਇਕੱਤਰਤਾ ਆ ਉਹ ਹੋਈ? ਉਦੋਂ ਕਿਹੜੀਆਂ ਖੁੱਡਾਂ ਦੇ ਵਿੱਚ ਇਹ ਵੜ ਚੁੱਕੇ ਹੋਏ ਸੀ? ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਜਦੋਂ ਇਨਸਾਫ ਮੰਗਦੇ ਗੁਰਸਿੱਖਾਂ ਨੂੰ, ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਸੰਗਤਾਂ ਨੂੰ ਬਾਦਲਾਂ ਦੀ ਸਰਕਾਰ ਨੇ, ਇਹਨਾਂ ਦੀ ਅਣਪਛਾਤੀ ਪੁਲਿਸ ਨੇ ਗੋਲੀਆਂ ਦੇ ਨਾਲ ਭੁੰਨਿਆ ਸੀ, ਉਦੋਂ ਕਿਉਂ ਨਾ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਨੇ ਸੁਖਬੀਰ ਬਾਦਲ ਨੂੰ ਪੰਥ ਦੇ ਵਿੱਚੋਂ ਛੇਕਣ ਦੀ ਜਿਹੜੀ ਮੰਗ ਆ ਉਹ ਕੀਤੀ? ਜੇ ਛੇਕਣਾ ਹੀ ਆ ਨਾ, ਤੇ ਫਿਰ ਗਦਾਰੇ ਕੌਮ ਸੁਖਬੀਰ ਬਾਦਲ ਨੂੰ ਖਾਲਸਾ ਪੰਥ ਦੇ ਵਿੱਚੋਂ ਛੇਕੋ, ਜਿਹੜਾ ਬੇਅਦਬੀ ਦੇ ਦੁਸ਼ਟਾਂ ਨੂੰ ਬਚਾਉਂਦਾ ਰਿਹਾ, ਜਿਹੜਾ ਸਿੱਖਾਂ ਦੇ ਕਤਲ ਕਰਵਾਉਂਦਾ ਰਿਹਾ, ਜਿਹੜਾ ਬਲਾਤਕਾਰੀ ਸਿਰਸੇ ਵਾਲੇ ਨੂੰ ਮਾਫੀਆਂ ਦਿਵਾਉਂਦਾ ਰਿਹਾ ਤੇ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਆਪਣੀ ਰਿਹਾਇਸ਼ ਤੇ ਸੱਦ ਕੇ ਉਹਨਾਂ ਦੀ ਭਾਰੀ ਤੋਹੀਨ ਕਰਦਾ ਰਿਹਾ, ਜਿਹੜਾ ਗੁਰੂ ਘਰ ਦੀਆਂ ਗੋਲਕਾਂ ਨੂੰ ਲੁੱਟਦਾ ਰਿਹਾ, ਜਿਹੜਾ ਗੁਰੂ ਘਰ ਦੇ ਸਿਧਾਂਤਾਂ, ਪੰਥ ਦੇ ਸਿਧਾਂਤਾਂ ਨੂੰ ਜਿਹੜੀ ਵੱਡੀ ਢਾਹ ਆ ਉਹ ਲਾਉਂਦਾ ਰਿਹਾ। ਪਰ ਹੈਰਾਨੀ ਦੀ ਗੱਲ ਆ ਕਿ ਪੂਰੀ ਸ਼੍ਰੋਮਣੀ ਕਮੇਟੀ ਉਹ ਸੁਖਬੀਰ ਬਾਦਲ ਦੇ ਤਲਵੇ ਚੱਟ ਰਹੀ ਆ। ਹੈਰਾਨੀ ਦੀ ਗੱਲ ਇਹ ਆ ਕਿ ਜਿਸ ਤਰ੍ਹਾਂ ਦਾ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਮਾਹੌਲ ਬਣਾ ਦਿੱਤਾ ਆ, ਇੰਜ ਲੱਗ ਰਿਹਾ ਆ ਕਿ ਸ਼੍ਰੋਮਣੀ ਕਮੇਟੀ ਵਾਲਿਆਂ ਦਾ ਜਿਹੜਾ ਗੁਰੂ ਆ ਨਾ, ਉਹ ਸੁਖਬੀਰ ਬਾਦਲ ਹੀ ਆ।
ਇਸ ਤਰ੍ਹਾਂ ਦਾ ਮਾਹੌਲ ਬਣਾ ਦਿੱਤਾ ਸ਼੍ਰੋਮਣੀ ਕਮੇਟੀ ਨੇ। ਤੁਸੀਂ ਗੁਰੂ ਸਾਹਿਬ ਨੂੰ ਤਾਂ, ਸ੍ਰੀ ਅਕਾਲ ਤਖਤ ਸਾਹਿਬ ਨੂੰ ਤਾਂ ਟਿੱਚ ਜਾਣਦੇ ਹੋ, ਪਰ ਸੁਖਬੀਰ ਬਾਦਲ ਨੂੰ ਤੁਸੀਂ ਜਿੰਦਾਬਾਦ, ਸੁਖਬੀਰ ਬਾਦਲ ਦੀ ਬੱਲੇ ਬੱਲੇ ਕਰਨ ਤੇ ਜਿਹੜਾ ਆ ਉਹ ਤੁਸੀਂ ਤੁਲੇ ਹੋਏ ਹੋ। ਭਾਈ ਨਰਾਇਣ ਸਿੰਘ ਚੌੜਾ ਉਹ ਸ਼ਖਸ ਆ, ਉਹ ਜੁਝਾਰੂ ਆ ਜਿਨ੍ਹਾਂ ਨੇ ਆਪਣੀ ਸਾਰੀ ਉਮਰ ਖਾਲਸਾ ਪੰਥ ਦੇ ਲੇਖੇ ਲਗਾ ਦਿੱਤੀ, ਜਿਨ੍ਹਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਅਤੇ ਸ਼ਹੀਦ ਭਾਈ ਅਮਰੀਕ ਸਿੰਘ ਜੀ ਖਾਲਸਾ ਵੱਲੋਂ ਆਰੰਭੇ ਸਿੱਖ ਸੰਘਰਸ਼ ਦੇ ਉੱਤੇ ਪਹਿਰਾ ਦਿੱਤਾ, ਜੇਲ੍ਹਾਂ ਕੱਟੀਆਂ, ਤਸ਼ੱਦਦ ਝੱਲੇ, ਖਾੜਕੂ ਕਾਰਨਾਮੇ ਕੀਤੇ, ਅਥਾਹ ਇਤਿਹਾਸ ਰਚਿਆ ਵੀ ਅਤੇ ਇਤਿਹਾਸ ਲਿਖਿਆ ਵੀ। ਤੁਸੀਂ ਉਸ ਗੁਰਸਿੱਖ ਨੂੰ ਪੰਥ ਦੇ ਵਿੱਚੋਂ ਛੇਕਣ ਦੀ ਮੰਗ ਕਰ ਰਹੇ ਹੋ? ਜੇ ਛੇਕਣ ਦੀ ਮੰਗ ਕਰਨੀ ਹੈ ਨਾ, ਤਾਂ ਸੁਖਬੀਰ ਬਾਦਲ ਨੂੰ ਛੇਕਣ ਦੀ ਮੰਗ ਕਰੋ। ਮਰਹੂਮ ਪ੍ਰਕਾਸ਼ ਸਿੰਘ ਬਾਦਲ, ਬਾਦਲ ਵੱਡਾ ਭਾਵੇਂ ਮਰ ਵੀ ਗਿਆ ਆ, ਜਿਹਦੇ ਤੋਂ ਫਖਰੇ ਕੌਮ ਅਵਾਰਡ ਸ੍ਰੀ ਅਕਾਲ ਤਖਤ ਸਾਹਿਬ ਤੋਂ ਵਾਪਸ ਲਿਆ ਗਿਆ, ਉਹਨੂੰ ਮਰੇ ਨੂੰ ਛੇਕ ਦਿਓ ਪੰਥ ਦੇ ਵਿੱਚੋਂ, ਜਿਹਨੇ ਪੰਥ ਦੇ ਪੰਜਾਬ ਦਾ ਇੰਨਾ ਜ਼ਿਆਦਾ ਜਿਹੜਾ ਘਾਣ ਆ ਉਹ ਕੀਤਾ। ਜੇ ਛੇਕਣਾ ਤਾਂ ਗਿਆਨੀ ਗੁਰਬਚਨ ਸਿੰਘ ਨੂੰ ਪੰਥ ਦੇ ਵਿੱਚੋਂ ਛੇਕੋ, ਜਿਹਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਹੁਕਮ ਵਜਾਉਣ ਦੀ ਬਜਾਏ, ਗੁਰੂ ਦਾ ਹੁਕਮ ਵਜਾਉਣ ਦੀ ਬਜਾਏ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਤੋਹੀਨ ਕੀਤੀ ਤੇ ਬਾਦਲਾਂ ਨੂੰ ਫਖਰੇ ਕੌਮ ਅਵਾਰਡ ਦਿੱਤਾ ਸੀ। ਮਾਫੀਨਾਮਾ ਜਿਹੜਾ ਸਿਰਸੇ ਵਾਲੇ ਬਲਾਤਕਾਰੀ ਨੂੰ ਬਾਦਲਾਂ ਦੇ ਕਹਿਣ ਦੇ ਉੱਤੇ ਦਿੱਤਾ ਸੀ। ਜਾਓ ਛੇਕੋ ਗਿਆਨੀ ਗੁਰਬਚਨ ਸਿੰਘ ਨੂੰ, ਸਮੁੱਚਾ ਖਾਲਸਾ ਪੰਥ ਤੁਹਾਡਾ ਸਵਾਗਤ ਕਰੇਗਾ। ਛੇਕਣਾ ਆ ਤਾਂ ਇਹਨੂੰ ਗੁਰਮੁਖ ਸਿੰਘ ਨੂੰ ਪੰਥ ਦੇ ਵਿੱਚੋਂ ਛੇਕ ਦਿਓ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਸੀ, ਤੁਹਾਡੀ ਉਦੋਂ ਅੰਤਰਿਮ ਕਮੇਟੀ ਕਿੱਥੇ ਸੀ? ਤੁਸੀਂ ਬਾਦਲਾਂ ਦੇ ਇੰਨੇ ਚਾਪਲੂਸ ਬਣ ਚੁੱਕੇ ਹੋਏ ਹੋ। ਆ ਹੁਣ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਕੋਲੋਂ ਜਦੋਂ ਪੁੱਛਿਆ ਗਿਆ ਕਿ ਭਾਈ ਨਰਾਇਣ ਸਿੰਘ ਚੌੜਾ ਦੀ ਦਸਤਾਰ ਲੱਥੀ ਗਈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਤੇ ਉਹ ਕਿੰਨਾ ਉਹਨੇ ਸ਼ਰਮਨਾਕ ਬਿਆਨ ਦਿੱਤਾ। ਉਹ ਕਹਿੰਦਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਆ ਵਾਪਰ ਜਾਂਦੀਆਂ ਤੇ ਫਿਰ ਧਾਮੀ ਸਾਹਿਬ ਆਪਣੇ ਵਾਰੀ ਚੀਕਾਂ ਨਾ ਮਾਰਿਆ ਕਰੋ। ਜੇ ਤੁਸੀਂ ਕਹਿੰਦੇ ਹੋ ਨਾ ਕਿ ਭਾਈ ਨਰਾਇਣ ਸਿੰਘ ਦੀ ਪੱਗ ਲੱਥ ਗਈ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਜਾਂਦੀਆਂ, ਫਿਰ ਆਪਣੀ ਵਾਰੀ ਚੀਕਾਂ ਕਿਉਂ ਮਾਰਦੇ ਹੋ? ਯਾਦ ਆ ਅੱਜ ਜਦੋਂ ਤੁਸੀਂ ਚੰਡੀਗੜ੍ਹ ਬੰਦੀ ਸਿੰਘਾਂ ਦੇ ਰਿਹਾਈ ਮੋਰਚੇ ਤੇ ਗਏ ਸੀ, ਉੱਥੇ ਫਿਰ ਸਿੱਖ ਨੌਜਵਾਨਾਂ ਨੇ ਜਜ਼ਬਾਤੀ ਹੋ ਗਏ, ਫਿਰ ਤੁਹਾਡੀ ਕਾਰ ਦਾ ਸ਼ੀਸ਼ਾ ਤੋੜਿਆ ਸੀ। ਉਦੋਂ ਤਾਂ ਸਮੁੱਚਾ ਬਾਦਲ ਦਲ, ਸਮੁੱਚੀ ਸ਼੍ਰੋਮਣੀ ਕਮੇਟੀ, ਇਹਨਾਂ ਦਾ ਜਿੰਨਾ ਵੀ ਜੁੰਡਲੀ ਆ, ਲੋਟੂ ਟੋਲਾ ਆ, ਉਦੋਂ ਬੜੀਆਂ ਚੀਕਾਂ ਮਾਰਦੇ ਸੀ, ਬੜੇ ਬਿਆਨ ਦਾਗਦੇ ਸੀ। ਉਦੋਂ ਵੀ ਫਿਰ ਇਦਾਂ ਦਾ ਮਾਹੌਲ ਜਿਹੜਾ ਆ ਉਹ ਬਣ ਜਾਂਦਾ ਹੁੰਦਾ ਹੈ। ਜਦੋਂ ਤੁਸੀਂ ਪੰਥ ਅਤੇ ਪੰਜਾਬ ਦੇ ਨਾਲ ਗਦਾਰੀਆਂ ਕਰੋਗੇ ਨਾ, ਤੇ ਫਿਰ ਇਹੀ ਕੁਝ ਤੁਹਾਡੇ ਨਾਲ ਹੋਣਾ ਆ। ਆ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਲੋਕ ਬੜਾ ਵੱਡਾ ਜਿਹੜਾ ਸੇਵਾਦਾਰ ਆਖ ਰਹੇ, ਕੋਈ ਸੇਵਾਦਾਰ ਨਹੀਂ ਹੈਗਾ ਸੀ, ਇਹ ਪੰਥ ਦਾ ਗੁਨਾਹਗਾਰ ਸੀ, ਪੰਥ ਦਾ ਬਹੁਤ ਵੱਡਾ ਗੁਨਾਹਗਾਰ ਸੀ, ਇਹ ਪੰਥ ਦਾ ਮੁਜਰਮ ਸੀ, ਜਿਹਨੇ ਪੰਥ ਅਤੇ ਪੰਜਾਬ ਦਾ ਜਿਹੜਾ ਘਾਣ ਆ ਉਹ ਕੀਤਾ। ਜਦੋਂ ਧਾਰਮਿਕ ਅਤੇ ਦੁਨਿਆਵੀ ਅਦਾਲਤਾਂ ਮੁਜਰਿਮ ਨੂੰ ਬਣਦੀ ਸਜ਼ਾ ਨਾ ਦੇਣ, ਫਿਰ ਇਸ ਤਰ੍ਹਾਂ ਦੇ ਜਿਹੜੇ ਨੌਜਵਾਨ ਆ ਜੁਝਾਰੂ ਗੁਰਸਿੱਖ, ਉਹ ਫਿਰ ਉੱਠਦੇ ਹੁੰਦੇ ਆ। ਫਿਰ ਜੋ ਭਾਈ ਨਰਾਇਣ ਸਿੰਘ ਚੌੜਾ ਨੇ ਕਾਰਨਾਮਾ ਕੀਤਾ, ਫਿਰ ਇਸ ਤਰ੍ਹਾਂ ਦੇ ਜਿਹੜੇ ਜੁਝਾਰੂ ਐਕਸ਼ਨ ਆ ਉਹ ਹੁੰਦੇ ਹੁੰਦੇ ਜਦੋਂ ਧਾਰਮਿਕ ਅਤੇ ਦੁਨਿਆਵੀ ਅਦਾਲਤਾਂ ਆਪਣਾ ਫਰਜ਼ ਅਦਾ ਨਾ ਕਰਨ। ਹਰਜਿੰਦਰ ਸਿੰਘ ਧਾਮੀ ਦੇ ਬਿਆਨ ਨੇ ਦੱਸ ਦਿੱਤਾ ਆ ਕਿ ਉਹਨੂੰ ਪੱਗ ਦੀ ਕੋਈ ਅਹਿਮੀਅਤ ਦਾ ਨਹੀਂ ਪਤਾ, ਉਹਨੇ ਸਿਰਫ ਬਾਦਲਾਂ ਦਾ ਜਿਹੜਾ ਹੁਕਮ ਆ ਉਹ ਵਜਾਉਣਾ ਆ। ਤੇ ਵੈਸੇ ਵੀ ਸਿੱਖਾਂ ਦੀਆਂ ਪੱਗਾਂ ਲਾਹੁਣੀਆਂ, ਪੰਥ ਪ੍ਰਸਤ ਗੁਰਸਿੱਖਾਂ ਦੀਆਂ ਪੱਗਾਂ ਲਾਹੁਣੀਆਂ, ਇਹ ਸ਼੍ਰੋਮਣੀ ਕਮੇਟੀ ਦੇ ਗੁੰਡੇ ਟੋਲੇ ਦਾ, ਇਹ ਬਾਦਲ ਦਲੀਆਂ ਦਾ ਜਿਹੜਾ ਆ ਉਹ ਪੁਰਾਣਾ ਇਤਿਹਾਸ ਆ। ਕਿਸੇ ਸਮੇਂ ਇਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪੱਗ ਵੀ ਲਾਹੀ ਸੀ 2006 ਦੇ ਵਿੱਚ ਕੱਥੂ ਨੰਗਲ ਦੇ ਵਿੱਚ। ਇਸੇ ਤਰ੍ਹਾਂ ਜਦੋਂ 328 ਪਾਵਨ ਸਰੂਪਾਂ ਦਾ ਸਿੱਖ ਸੰਗਤਾਂ ਇਨਸਾਫ ਮੰਗ ਰਹੀਆਂ ਸਨ ਤੇ ਉਦੋਂ ਵੀ ਸਤਿਕਾਰ ਕਮੇਟੀ ਦੇ ਗੁਰਸਿੱਖਾਂ ਦੀਆਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਹਨਾਂ ਸ਼੍ਰੋਮਣੀ ਕਮੇਟੀ ਦੇ ਗੁੰਡੇ ਟੋਲਿਆਂ ਨੇ ਜਿਹੜੀਆਂ ਗੁਰਸਿੱਖਾਂ ਦੀਆਂ ਪੱਗਾਂ ਲਾਹੀਆਂ ਸਨ। ਜਿਹੜਾ ਸਿੱਖ ਹੁੰਦਾ ਆ ਉਹ ਕਿਸੇ ਬੇਗਾਨੀ ਧੀ ਭੈਣ ਦੇ ਉੱਤੇ ਵੀ ਵਾਰ ਨਹੀਂ ਕਰਦਾ, ਪਰ ਇਹਨਾਂ ਸ਼੍ਰੋਮਣੀ ਕਮੇਟੀ ਦੇ ਗੁੰਡੇ ਟੋਲਿਆਂ ਨੇ, ਬਾਦਲ ਦਲੀਆਂ ਨੇ ਉਦੋਂ ਉੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਧੀਆਂ ਭੈਣਾਂ ਦੇ ਜਿਹੜੇ ਕੱਪੜੇ ਆ ਉਹ ਪਾੜੇ ਸੀ, ਗੁਰਸਿੱਖਾਂ ਦੇ ਕਕਾਰ ਵੀ ਲਾਹ ਲਏ ਸੀ, ਉਹਨਾਂ ਦੀਆਂ ਪੱਗਾਂ ਵੀ ਲਾਹੀਆਂ ਅਤੇ ਉਹਨਾਂ ਦੇ ਜੇਬਾਂ ਦੇ ਵਿੱਚੋਂ ਪੈਸੇ ਵੀ ਕੱਢ ਲਏ। ਅੱਜ ਤੱਕ ਇਹਨਾਂ ਨੇ ਗੁਰਸਿੱਖਾਂ ਦੇ ਕਕਾਰ ਵਾਪਸ ਨਹੀਂ ਮੋੜੇ। ਉੱਥੇ ਸ਼ਹੀਦ ਭਾਈ ਦਿਲਬਾਗ ਸਿੰਘ, ਸ਼ਹੀਦ ਭਾਈ ਪਿਆਰਾ ਸਿੰਘ ਜੀ ਸੁਲਤਾਨਵਿੰਡ, ਜਿਨ੍ਹਾਂ ਨੂੰ ਖਾਲਿਸਤਾਨ ਕਮਾਂਡੋ ਫੋਰਸ ਦੀ ਮਾਂ ਕਿਹਾ ਜਾਂਦਾ ਸੀ, ਉਹਨਾਂ ਦੇ ਸੁਪੁੱਤਰ ਭਾਈ ਦਿਲਬਾਗ ਸਿੰਘ ਦੀ ਵੀ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਦਸਤਾਰ ਉਤਾਰ ਦਿੱਤੀ ਸੀ, ਉਹਨਾਂ ਨੂੰ ਕੇਸਾਂ ਤੋਂ ਫੜ ਕੇ ਜਿਹੜਾ ਆ ਧੂਹਿਆ ਗਿਆ। ਇਹੀ ਕੁਝ ਭਾਈ ਸੁਖਜੀਤ ਸਿੰਘ ਖੋਸੇ ਨਾਲ ਹੋਇਆ, ਭਾਈ ਬਲਬੀਰ ਸਿੰਘ ਮੁੱਛਲ ਨਾਲ ਹੋਇਆ, ਭਾਈ ਮਨਜੀਤ ਸਿੰਘ ਝਬਾਲ ਅਤੇ ਹੋਰ ਗੁਰਸਿੱਖਾਂ ਦੇ ਨਾਲ ਹੋਇਆ। ਉਸ ਸਮੇਂ ਮੈਂ ਵੀ ਇਹਨਾਂ ਦੇ ਜ਼ੁਲਮ ਤਸ਼ੱਦਦ ਦਾ ਸ਼ਿਕਾਰ ਬਣਿਆ ਸੀ। ਉਦੋਂ ਸ਼੍ਰੋਮਣੀ ਕਮੇਟੀ ਦਾ ਜਿਹੜਾ ਦਫ਼ਤਰ ਸੀ ਉਹ ਇੱਕ ਬੁੱਚੜਖਾਨਾ ਬਣ ਚੁੱਕਾ ਹੋਇਆ ਸੀ। ਜੋ ਕੁਝ ਬੁੱਚੜ ਪੁਲਿਸ ਅਫਸਰ ਬੁੱਚੜਖਾਨਿਆਂ ਦੇ ਵਿੱਚ, ਤਸੀਹਾ ਕੇਂਦਰਾਂ ਦੇ ਵਿੱਚ ਜੁਝਾਰੂ ਸਿੰਘਾਂ ਦੇ ਨਾਲ ਕਰਦੇ ਹੁੰਦੇ ਸੀ, ਉਹੀ ਕੁਝ ਬਾਦਲ ਟੋਲੇ ਨੇ।